ਧਨੋਆ ਨੈਚੁਰਲ ਫਾਰਮ ਤੋਂ ਆਪਾਂ ਨਾਂ ਚੇਂਜ ਕਰਕੇ ਜੀ ਨੇਚਰ ਪਾਥ ਪਲਾਂਟੇਸ਼ਨਸ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਥੋੜੀ ਚੈਨਲ ਬਾਰੇ, ਮੇਰੇ ਬਾਰੇ। ਤੇ ਇਸ ਚੈਨਲ ਦਾ ਪਹਿਲਾ ਨਾਂ ਧਨੋਆ ਨੈਚੁਰਲ ਫਾਰਮ ਐਂਡ ਨਰਸਰੀ ਸੀ। ਹੁਣ ਇਹ ਨਾਂ ਨੂੰ ਆਪਾਂ ਚੇਂਜ ਕਰਕੇ ਧਨੋਆ ਨੈਚੁਰਲ ਫਾਰਮ ਤੋਂ ਆਪਾਂ ਨੇ ਇਹਦਾ ਨਾਂ Naturepath Plantations Private Limited ਕੀਤਾ ਹੋਇਆ ਜੀ। ਇਹ ਦੋਸਤੋ, ਆਪਾਂ ਨੇ ਜਿਹੜੀ ਹੈਗੀ ਆ ਧਨੋਆ ਨੈਚੁਰਲ ਫਾਰਮ ਆ, ਇਹ ਤੇ ਇੱਕ ਨਰਸਰੀ ਦਾ ਨਾਂ ਆਪਣੀ ਜਿਹੜੀ ਇੱਥੇ ਹਥੋਏ ਪਿੰਡ ਦੇ ਵਿੱਚ ਨਰਸਰੀ ਆ ਜੀ। ਜਿਹੜੀ ਨੇਚਰ ਪਾਥ ਪਲਾਂਟੇਸ਼ਨਸ ਆ, ਇਹ ਆਪਾਂ ਕੰਪਨੀ ਰਜਿਸਟਰ ਕਰਾਈ ਆ। ਇਹਦੇ ਅੰਦਰ ਆਪਾਂ ਜਿਵੇਂ ਵੱਡੀਆਂ ਲੈਂਡਸਕੇਪਿੰਗਸ ਕਰਨੀਆਂ, ਚਾਹੇ ਉਹ ਮੈਰਿਜ ਪੈਲੇਸ ਦੀ ਹੋਵੇ ਜਾਂ ਕਿਸੇ ਵੱਡੀ ਕਲੋਨੀ ਦੀ ਹੋਵੇ, ਜਾਂ ਆਪਾਂ ਹੋਰ ਡੈਕੋਰੇਸ਼ਨ ਦਾ ਕੰਮ ਕਰਨਾ ਹੋਵੇ ਪਲਾਂਟੇਸ਼ਨ ਦੇ ਨਾਲ, ਉਹ ਕਰਨ ਕਰਨ ਜਾ ਰਹੇ ਹਾਂ ਜੀ ਇਸ ਕੰਪਨੀ ਦੇ ਥਰੂ। ਨਾਲੇ ਜੀ ਆਪਾਂ ਜਿਹੜਾ ਬਾਗਾਂ ਦੇ ਵਿੱਚ ਅੱਗੇ ਜਿਹੜੀਆਂ ਨਵੀਆਂ ਟੈਕਨੀਕਸ ਆ ਰਹੀਆਂ ਨੇ, ਉਹਨਾਂ ਨੂੰ ਡਿਵੈਲਪ ਕਰਨ ਲਈ ਜਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣ ਲਈ ਇਹ ਕੰਪਨੀ ਰਜਿਸਟਰ ਕਰਾਈ ਆ। ਇਹ ਕੰਪਨੀ ਦੇ ਥਰੂ ਆਪਾਂ ਲੈਂਡਸਕੇਪਿੰਗ ਸਰਵਿਸ ਤੇ ਬੂਟੇ ਪ੍ਰੋਵਾਈਡ ਕਰਾਉਣਾ ਤੇ ਬਾਕੀ ਇਹਦੀ ਲੈਂਡਸਕੇਪਿੰਗ ਜਾਂ ਨੌਲੇਜ, ਬਾਗਾਂ ਬਾਰੇ ਨੌਲੇਜ ਦੇਣੀ, ਉਹ ਸਾਰੀ ਇਸ ਕੰਪਨੀ ਦੇ ਥਰੂ ਆਪਾਂ ਕਰਾਂਗੇ। ਇਸੇ ਕੰਪਨੀ ਦੇ ਥਰੂ ਮੈਂ ਆਪਣੇ ਫਾਰਮ ਦੇ ਵਿੱਚ ਜਿਹੜੀ ਅੱਗੇ ਹੁਣ ਸੋਨਾ ਮੋਤੀ ਦੀ ਪ੍ਰੋਸੈਸਿੰਗ ਕਰਨੀ ਆ ਜਾਂ ਆਪਾਂ ਨੇ ਮਿੱਟੀ ਦਾ ਓਵਨ ਰਾਜਪਾਲ ਜੀਆਂ ਨਾਲ ਰਲ ਕੇ ਬਣਵਾਉਣਾ, ਉਹ ਸਾਰਾ ਇਸ ਕੰਪਨੀ ਦੇ ਤਹਿਤ ਆਪਾਂ ਅੱਗੇ ਪ੍ਰੋਸੈਸਿੰਗ ਦੇ ਵਿੱਚ ਜਾਂ ਹੋਰ ਸਾਰੇ ਕੰਮ ਦੇ ਵਿੱਚ ਜਾਵਾਂਗੇ। ਇਸ ਕੰਪਨੀ ਨੂੰ ਆਪਾਂ ਪੂਰੇ ਵਧੀਆ ਲੈਵਲ ਤੇ ਤੇ ਲੈਂਡਸਕੇਪਿੰਗ ਦੇ ਵਿੱਚ ਜਿਵੇਂ ਸਰਕਾਰੀ ਠੇਕੇ ਨੇ ਜੀ, ਕਿਤੇ ਸਾਫ਼ ਸਫਾਈ ਦਾ, ਕਿਤੇ ਪਲਾਂਟੇਸ਼ਨ ਦਾ, ਉਹ ਸਾਰਾ ਆਪਾਂ ਇਸ ਕੰਪਨੀ ਦੇ ਥਰੂ ਕਰਾਂਗੇ। ਜਿਹੜੀ ਆਮ ਆਪਾਂ ਜਿਹੜੇ ਆਪਣੇ ਨਾਲ ਵਿਚਰਨ ਵਾਲੇ ਜਿਹੜੇ ਦੋਸਤ ਨੇ, ਉਹਨਾਂ ਲਈ ਇਹਦਾ ਕੀ ਬੈਨੀਫਿਟ ਹੋਊਗਾ? ਉਹਨਾਂ ਨੂੰ ਆਪਾਂ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰਾਂਗੇ, ਜਿਹੜੇ ਪੂਰੇ ਸੋਲਿਊਸ਼ਨ ਨੇ ਇੱਕ ਬਾਗ ਲਾਉਣ ਦੇ, ਫੈਂਸਿੰਗ ਲਾਉਣੀ, ਬਾਗ ਲਾਉਣਾ, ਉਹਦੀ ਦੂਰੀ ਕਿੰਨੀ ਸਹੀ ਹੋਣੀ ਚਾਹੀਦੀ ਹੈ, ਕਿੰਨੀ ਨਹੀਂ ਹੋਣੀ ਚਾਹੀਦੀ, ਉਹ ਸਾਰਾ। ਕਿਉਂਕਿ ਅੱਜ ਕੱਲ੍ਹ ਮਿਸਗਾਈਡ ਕੁਛ ਕੁ ਯੂਪੀ ਵਾਲੇ, ਕੁਛ ਕੁ ਆਪਣੇ ਪੰਜਾਬ ਦੇ ਜਿਹੜੇ ਕੰਪਨੀਆਂ ਦੇ ਏਜੰਟ ਨੇ, ਉਹ ਫਿਰ ਰਹੇ ਨੇ ਜੀ। ਉਹ ਕੀ ਕਰਦੇ ਨੇ ਕਿ ਬਹੁਤ ਨੇੜੇ ਨਿੰਬੂ ਦਾ ਬਾਗ ਲਵਾਤਾ, ਬਹੁਤ ਨੇੜੇ ਨਾਸ਼ਪਾਤੀਆਂ ਦਾ ਬਾਗ ਲਵਾਤਾ, ਕਿਉਂਕਿ ਉਹਨਾਂ ਨੂੰ ਸਿਰਫ ਬੂਟੇ ਵੇਚਣ ਤੱਕ ਮਤਲਬ ਹੁੰਦਾ। ਜਿੱਦਾਂ ਕੁਛ ਕੁ ਸਾਲ ਪਹਿਲਾਂ ਨਿੰਬੂਆਂ ਦੇ ਬੂਟੇ ਵੇਚਣ ਆਏ ਸੀ ਜੀ, ਉਹਨਾਂ ਨੇ ਬਹੁਤ ਬਾਗ ਲਵਾਏ ਤੇ ਦੋ ਤਿੰਨ ਸੌ ਰੁਪਏ ਦਾ ਉਸ ਟਾਈਮ 'ਚ ਬੂਟਾ ਵੇਚਿਆ ਜੀ। ਉਹ ਫਿਰ ਹੋਇਆ ਕਿ ਜੀ ਉਹਨਾਂ ਨੂੰ ਕੋਈ ਫਲ ਨਹੀਂ ਲੱਗਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਐਦਾਂ ਹੀ ਉਹ ਕੁਛ ਕੁ ਟਾਈਮ ਬਾਅਦ ਫਿਰ ਇੱਕ ਆਈ ਹੈ ਕੰਪਨੀ ਦੀ ਕੋਈ ਯੂਪੀ ਦੀ ਏਸੀ, ਉਹ ਆਪਣੇ ਟਿਸ਼ੂ ਕਲਚਰ ਦੇ ਬੂਟੇ ਤਿਆਰ ਇਹਦੇ ਸਾਗਵਾਨ ਦੇ ਦੇ ਕੇ ਗਏ ਜੀ। ਬਹੁਤ ਲਗਵਾਏ ਉਹਨਾਂ ਨੇ, ਪਰ ਉਹਨਾਂ ਦਾ ਰਿਜ਼ਲਟ ਤੇ ਆਊਟਪੁੱਟ ਬਿਲਕੁਲ ਜ਼ੀਰੋ ਸੀ ਜੀ। ਹੁਣ ਥੋੜ੍ਹੇ ਜਿਹੇ ਸਮੇਂ ਬਾਅਦ ਫੇਰ ਕੋਈ ਨਾ ਕੋਈ ਕੰਪਨੀ ਆ ਜਾਂਦੀ ਹੈ, ਜਿਵੇਂ ਕਿਸੇ ਨੇ ਸੰਤਰਾ ਲਵਾਤਾ, ਕਿਸੇ ਨੇ ਅੰਬ ਦੀਆਂ ਕਈ ਕੁਆਲਿਟੀਆਂ ਲਵਾਤੀਆਂ, ਉਹ ਬਾਅਦ ਚੋਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਅਤੇ ਇੱਕ ਕੰਪਨੀ ਇਹੋ ਜਿਹੀ ਆ ਜਿਹੜੀ ਨਿੰਬੂ ਦੇ ਪੰਜ ਬਾਏ ਪੰਜ 'ਤੇ ਬੂਟੇ ਲਗਵਾਏ ਅਤੇ ਮੈਨੂੰ ਉਹਨਾਂ ਨੇ ਸੱਦਿਆ ਜਿਨ੍ਹਾਂ ਨੇ ਲਗਵਾਏ ਸੀ। ਜਦੋਂ ਮੈਂ ਉੱਥੇ ਗਿਆ ਤਾਂ ਉਹ ਦੂਜੇ ਸਾਲ ਦੇ ਵਿੱਚ ਇੱਕ ਦੂਜੇ ਦੇ ਵਿੱਚ ਫਸਣ ਲੱਗ ਗਏ ਅਤੇ ਵਰਾਇਟੀ ਉਹਨਾਂ ਦੀ ਵੀ ਕੋਈ ਖਾਸ ਨਹੀਂ ਸੀ। ਅਤੇ ਵਿੱਚ ਫਸਣ ਨਾਲ ਹੋਇਆ ਕਿ ਜੀ ਬੂਟੇ ਉਹਨਾਂ ਨੇ ਕਈ ਗੁਣਾ ਜ਼ਿਆਦਾ, ਯਾਨੀ ਤਕਰੀਬਨ ਪੰਜ ਗੁਣਾ ਬੂਟੇ ਜ਼ਿਆਦਾ ਲਵਾਤੇ ਇੱਕ ਏਕੜ ਦੇ ਵਿੱਚ, ਅਤੇ ਪੰਜ ਗੁਣਾ ਬੂਟੇ ਲੱਗਣ ਨਾਲ ਹੋਇਆ ਕਿ ਉਹ ਬੂਟੇ ਫਲ ਦੇਣੋਂ ਹਟ ਗਏ। ਹੁਣ ਇਹੀ ਜੇ ਸੇਮ ਪ੍ਰੋਬਲਮ ਲਗਾਤਾਰ ਚੱਲੀ ਗਈ ਤਾਂ ਦਿੱਕਤ ਹੋ ਜੂਗੀ ਜੀ। ਇਸ ਲਈ ਇੱਕ ਬਾਗਬਾਨੀ ਨੂੰ ਸਹੀ ਰਾਹ 'ਤੇ ਲੈ ਕੇ ਆਉਣ ਲਈ ਜੀ ਆਪਾਂ ਇਹ ਚੈਨਲ ਜਾਂ ਇਹ ਜਿਹੜਾ ਆਪਾਂ ਕੰਪਨੀਆਂ ਰਜਿਸਟਰ ਕਰਾਈ ਆ, ਇਹਦੇ ਵਿੱਚ ਆਪਾਂ ਲੋਕਾਂ ਨੂੰ ਸੋਲਿਊਸ਼ਨ ਦੇਵਾਂਗੇ ਵੀ ਕਿੱਦਾਂ ਦਾ ਬਾਗ ਲਾਉਣਾ ਚਾਹੀਦਾ। ਉਹਦੇ ਵਿੱਚ ਆਪਾਂ ਟੈਕਨੀਕਲ ਗਾਈਡੈਂਸ ਵੀ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਬੂਟੇ ਵੀ ਪ੍ਰੋਵਾਈਡ ਕਰਾਂਗੇ, ਜਿਹਦੇ ਜਿੱਥੋਂ ਸੋਰਸ ਹੋ ਸਕਦੇ ਆ ਬੂਟੇ ਉਹ ਵੀ ਦੇਵਾਂਗੇ। ਆਪਾਂ ਆਪਣੀ ਨਰਸਰੀ ਵੀ ਆਪਾਂ ਡਿਵੈਲਪ ਕਰਾਂਗੇ ਜੀ, ਅਤੇ ਨਾਲ ਹੀ ਆਪਾਂ ਉਹਨਾਂ ਨੂੰ ਸਾਰਾ ਬਾਗ ਕਿੱਥੇ ਠੇਕੇ 'ਤੇ ਚੜ੍ਹਦਾ, ਕਿਹੜੇ ਕਿਹੜੇ ਠੇਕੇਦਾਰ ਨੇ ਜਾਂ ਕਿੰਨੇ 'ਚ ਠੇਕੇ 'ਤੇ ਚੜ੍ਹਦਾ, ਸਹੀ ਠੇਕਾ ਕੀ ਆ, ਜਾਂ ਜਿਹੜੀ ਟਰੀਟਮੈਂਟ ਦੇ ਪ੍ਰੋਬਲਮਸ ਆਉਂਦੀਆਂ ਨੇ ਜਾਂ ਜਿਹੜੇ ਵਿੱਚੋਂ ਕੋਈ ਨਾ ਕੋਈ ਦਿੱਕਤ ਆ ਜਾਂਦੀ ਹੈ ਜਾਂ ਉਹਨਾਂ ਨੂੰ ਵੀ ਆਪਾਂ ਟੈਕਲ ਕਰਨ ਦੀ ਇਸ ਕੰਪਨੀ ਦੇ ਥਰੂ ਕੋਸ਼ਿਸ਼ ਕਰਾਂਗੇ। ਇਹ 'ਚ ਅੱਗੇ ਅੱਗੇ ਆਪਾਂ ਜਿਹੜੇ ਮੇਰੇ ਹੋਰ ਪਾਰਟਨਰ ਹੋਣਗੇ ਜਾਂ ਜਿਹੜੇ ਮੇਰੇ ਕਲੀਗ ਹੋਣਗੇ, ਉਹਨਾਂ ਨਾਲ ਆਪਾਂ ਜੁੜ ਕੇ ਇਹਨੂੰ ਆਲ ਓਵਰ ਪੰਜਾਬ ਦੇ ਵਿੱਚ ਆਪਾਂ ਇਹਦੇ 'ਤੇ ਕੰਮ ਕਰਾਂਗੇ। ਇਹਦੇ ਵਿੱਚ ਆਪਾਂ ਜਿਹੜਾ ਸਭ ਤੋਂ ਪਹਿਲਾਂ ਐਵੋਕਾਡੋ ਬਾਰੇ ਆਪਾਂ ਬਾਗ ਲਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੇ ਐਵੋਕਾਡੋ ਦੇ ਬਾਗ ਡਿਵੈਲਪ ਹੋ ਰਹੇ ਨੇ ਉਹਨਾਂ ਨੂੰ ਸਹੀ ਗਾਈਡ ਕਰਕੇ ਸਹੀ ਤਰੀਕੇ ਨਾਲ ਸਹੀ ਜਾਣਕਾਰੀ ਦੇ ਤਹਿਤ ਬੂਟੇ ਲਾਈਏ, ਜਿਹੜਾ ਰਿਸਕ ਆ ਰਿਸਕ ਫੈਕਟਰ ਨੂੰ ਘੱਟੋ ਘੱਟ ਕਰੀਏ, ਕਿਉਂਕਿ ਜੇ ਆਪਾਂ ਹਾਸ ਦੇ ਬੂਟੇ ਲਾਉਂਦੇ ਹਾਂ ਜੀ ਪੰਜਾਬ ਦੇ ਵਿੱਚ ਤਾਂ ਆਉਣ ਵਾਲੇ ਚਾਰ ਪੰਜ ਸਾਲਾਂ 'ਚ ਪਤਾ ਲੱਗੂਗਾ ਕਿ ਉਹ ਇੰਨਾ ਟੈਂਪਰੇਚਰ ਟੋਲਰੇਟ ਕਰਦੇ ਆ ਜਾਂ ਨਹੀਂ ਕਰਦੇ। ਇਸੇ ਤਰ੍ਹਾਂ ਪਿੰਕਰਟਨ ਦੇ ਓਰੀਜਨਲ ਬੂਟੇ ਜਿਹੜੇ ਨੇ ਉਹ ਹੀ ਮਿਲਣ ਅਤੇ ਇੱਕੋ ਜਿਹੇ ਸਾਰੇ ਬੂਟੇ ਹੋਣ, ਕਿਹੜੀਆਂ ਪ੍ਰੋਬਲਮਸ ਆ ਸਕਦੀਆਂ ਨੇ, ਕਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹ ਸਾਰਿਆਂ 'ਤੇ ਆਪਾਂ ਇਸ ਬਾਰੇ ਐਵੋਕਾਡੋ ਬਾਰੇ ਗੱਲ ਕਰਾਂਗੇ। ਨਾਲੇ ਆਪਾਂ ਲੋਗਨ 'ਤੇ ਜਾ ਰਹੇ ਹਾਂ ਜੀ, ਲੌਂਗਨ ਕਹਿੰਦੇ ਆ, ਲੀਚੀ ਦਾ ਸਬਸਟੀਟਿਊਟ ਆ। ਲੀਚੀ ਤੋਂ ਇੱਕ ਮਹੀਨਾ ਬਾਅਦ ਇਹਦੇ ਫਲ ਦੀ ਹਾਰਵੈਸਟਿੰਗ ਪੰਜਾਬ ਦੇ ਵਿੱਚ ਹੁੰਦੀ ਆ। ਉਸ ਸਮੇਂ ਦੇ ਵਿੱਚ ਲੀਚੀ ਦੀ ਡਿਮਾਂਡ ਤੇ ਹੁੰਦੀ ਆ, ਪਰ ਲੀਚੀ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਹੁੰਦੀ। ਤੁਹਾਨੂੰ ਪਤਾ ਹੀ ਹੈ ਜੀ, ਜੁਲਾਈ ਅਗਸਤ ਦੇ ਜੁਲਾਈ ਦੇ ਵਿੱਚ ਲੀਚੀ ਐਂਡ ਹੋ ਜਾਂਦਾ ਜੀ ਲੀਚੀ ਦੇ ਸੀਜ਼ਨ ਦਾ। ਇਹ ਅਗਸਤ ਦੇ ਵਿੱਚ ਪੰਦਰਾਂ ਅਗਸਤ ਦੇ ਅਟੇ ਸਟੇ ਪੱਕਣੀ ਸ਼ੁਰੂ ਹੁੰਦੀ ਆ, ਤਾਂ ਇਹਦਾ ਜਿਹੜਾ ਟੇਸਟ ਆ ਲੀਚੀ ਨਾਲੋਂ ਵੱਖਰਾ ਅਤੇ ਲੀਚੀ ਨਾਲੋਂ ਜ਼ਿਆਦਾ ਮਿੱਠੀ ਆ, ਤਾਂ ਇਹਦਾ ਵੀ ਡਿਮਾਂਡ ਕਾਫੀ ਰਹਿੰਦੀ ਆ। ਜਿੰਨੀ ਕੁ ਮੈਨੂੰ ਇਸ ਬਾਰੇ ਨੌਲੇਜ ਆ ਕਿ ਇਹ ਬੰਬੇ ਦੀ ਮਾਰਕੀਟ ਦੇ ਵਿੱਚ ਜਾਂ ਚੰਡੀਗੜ੍ਹ ਦੀ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਰੁਪਏ ਕਿੱਲੋ ਵਿਕ ਰਹੀ ਆ। ਤਾਂ ਉਹਦੇ ਬੂਟੇ, ਉਹਦੀਆਂ ਨਸਲਾਂ ਜਿਹੜੀਆਂ, ਉਹਦੀਆਂ ਵਰਾਇਟੀਜ਼ ਇੱਥੇ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਨੇ, ਉਹਨਾਂ 'ਤੇ ਵੀ ਗੱਲ ਕਰਾਂਗੇ। ਇਸੇ ਕੰਪਨੀ ਦੇ ਥਰੂ ਆਪਾਂ ਜਿਹੜਾ ਡਰੈਗਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਵਾਂਗੇ। ਅਤੇ ਹੋਰ ਜਿਵੇਂ ਮੈਕਡਮੀਆ ਬਾਰੇ ਆ ਜੀ, ਮੈਕਡਮੀਆ ਬਾਰੇ ਇੰਨਾ ਮਿਸਗਾਈਡ ਕੀਤਾ ਜਾ ਰਿਹਾ ਕਿ ਇਹਦਾ ਪੰਜਾਹ ਲੱਖ ਦਾ ਕਿੱਲਾ ਹੋ ਜੂ, ਇਹਦਾ ਸੱਠ ਲੱਖ ਰੁਪਏ ਦਾ ਕਿੱਲਾ ਆਊਟਪੁੱਟ ਆਉਣ ਲੱਗ ਜੂਗੀ, ਤੀਜੇ ਸਾਲ ਇਹ ਦੇਸੀ ਬੂਟਾ ਸੀਡ ਤੋਂ ਤਿਆਰ ਫਲ ਦੇਣ ਲੱਗ ਜੂਗਾ। ਉਹ ਵੀ ਆਪਾਂ ਟਰਾਇਲ ਲਾ ਕੇ ਪਹਿਲਾਂ ਆਪਣੇ ਖੇਤ ਦੇ ਵਿੱਚ ਸਕਸੈਸਫੁਲ ਕਰਕੇ ਫਿਰ ਆਪਾਂ ਅੱਗੇ ਇਸ ਕੰਪਨੀ ਦੇ ਥਰੂ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹਦੇ ਵਿੱਚ ਆਪਾਂ ਹੋਰ ਵੀ ਜਿਹੜੇ ਆ ਸੋਲਿਊਸ਼ਨ ਨੇ ਬਾਗਾਂ ਦੇ ਵਿੱਚ ਕਿ ਠੇਕੇਦਾਰ ਨਹੀਂ ਮਿਲਦੇ ਸਹੀ, ਠੇਕੇਦਾਰ ਲੱਭਣੇ, ਠੇਕੇਦਾਰ ਠੇਕੇ 'ਤੇ ਚਾੜ੍ਹਨਾ ਜਾਂ ਉਸ ਦਾ ਫਲ ਕਿੱਥੇ ਸਹੀ ਰੇਟ ਮਿਲ ਰਿਹਾ, ਉਸ ਮੰਡੀਕਰਨ ਬਾਰੇ ਵੀ ਆਪਾਂ ਚਰਚਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਕੰਪਨੀ ਦੇ ਥਰੂ ਆਪਾਂ ਜਿਹੜਾ ਇਹਦੇ ਪ੍ਰੋਸੈਸਿੰਗ ਦੇ ਵਿੱਚ, ਜਿਵੇਂ ਐਵੋਕਾਡੋ ਦੇ ਪ੍ਰੋਸੈਸਿੰਗ ਦੇ ਵਿੱਚ ਆਪਾਂ ਜਾਣਾ ਚਾਹੁੰਦੇ ਹਾਂ, ਉਹਦੀ ਵੀ ਗੱਲ ਕਰਾਂਗੇ ਜੀ। ਸੋਨਾ ਮੋਤੀ ਕਣਕ ਆ, ਉਹਦੀ ਪ੍ਰੋਸੈਸਿੰਗ ਕਿਵੇਂ ਕਰੀਏ, ਉਹ ਵੀ ਕਰਾਂਗੇ ਜੀ, ਆਪਾਂ ਇਸੇ ਕੰਪਨੀ ਦੇ ਥਰੂ ਕਰਾਂਗੇ ਜੀ। ਇਸ ਲਈ ਇਹ ਮੈਂ ਚੈਨਲ ਦਾ ਨਾਮ ਬਦਲ ਕੇ natural Naturepath Plantations Private Limited ਕੀਤਾ ਜੀ। ਕਈ ਦੋਸਤਾਂ ਨੇ ਮੇਰੇ ਤੋਂ ਪੁੱਛਿਆ ਵੀ ਕੀ ਕਾਰਨ ਹੋ ਗਿਆ, ਤਾਂ ਮੈਂ ਆਖਿਆ ਵੀ ਇੱਕ ਵੀਡੀਓ ਪਾ ਕੇ ਸਾਰਿਆਂ ਦੋਸਤਾਂ ਨੂੰ ਇਸ ਬਾਰੇ ਅਵੇਅਰ ਕੀਤਾ ਜਾਵੇ ਵੀ ਇਹ ਜਿਹੜੀ ਮੇਰੀ ਕੰਪਨੀ ਆ ਉਹ ਸਾਰੇ ਸੋਲਿਊਸ਼ਨ ਪ੍ਰੋਵਾਈਡ ਕਰੂਗੀ, ਬੂਟਾ ਕਿੱਥੋਂ ਮਿਲ ਸਕਦਾ ਜਾਂ ਮੇਰੇ ਕੋਲੇ ਕਿਹੜਾ ਹੋਊਗਾ, ਕਿਉਂਕਿ ਮੈਂ ਸਾਰੀ ਨਰਸਰੀ ਨਹੀਂ ਹਜੇ ਜੀ ਰੱਖੀ ਤੇ ਕੁਛ ਕੁ ਬੂਟੇ ਜਿਵੇਂ ਆਵੋਕਾਡੋ ਹੋ ਗਿਆ, ਲੌਂਗਨ ਹੋ ਗਿਆ ਜਾਂ ਮੈਕਡਮੀਆ ਹੋ ਗਿਆ ਜਾਂ ਪੇਕਨ ਹੋ ਗਿਆ, ਇਹੋ ਜਿਹੇ ਬੂਟੇ ਜਿਹੜੇ ਐਗਜ਼ੋਟਿਕ ਨੇ ਉਹ ਰੱਖ ਰਹੇ ਹਾਂ ਜੀ। ਉਹਨਾਂ ਨੂੰ ਪੰਜਾਬ ਦੇ ਵਿੱਚ ਸਾਰੇ ਜਗ੍ਹਾ ਪਹੁੰਚਾਈਏ, ਸਾਰੇ ਜਗ੍ਹਾ ਉਹਨਾਂ ਦੀ ਹਾਰਵੈਸਟਿੰਗ ਕਰੀਏ ਤੇ ਉਹਨਾਂ ਦੇ ਰਿਜ਼ਲਟ ਕੀ ਨੇ, ਉਹਨਾਂ ਦੀਆਂ ਆਉਣ ਵਾਲੀਆਂ ਔਕੜਾਂ ਕੀ ਨੇ, ਉਹ ਸਾਰੀਆਂ ਆਪਾਂ ਇੱਕ ਵਾਰ ਪੜ੍ਹ ਕੇ ਦੇਖ ਕੇ ਅੱਗੇ ਉਹਨਾਂ 'ਤੇ ਕੰਮ ਕਰੀਏ ਜੀ। ਧੰਨਵਾਦ ਜੀ।